ਕਈ ਵਾਰੀ ਬਾਬਾ ਜੀ ਬਾਬਾ ਨਾਨਕ ਸਿੰਘ ਜੀ ਦੀ ਹਾਜ਼ਰੀ 'ਤੇ ਵੀ ਕੀਤੇ ਤੇ ਬਹੁਤ ਵਾਰੀ ਟਕਸਾਲ 'ਤੇ ਵੀ ਕਈ ਵਾਰੀ ਜਾਣ ਦਾ ਵਚਨ ਮਿਲਦਾ।
ਸੱਚ ਹੈ ਜੀ।
ਸਟੇਜ ਤੇ ਬੇਨਤੀ ਮੈਂ ਕਈ ਵਾਰ ਕੀਤੀ ਵੀ ਟਕਸਾਲ ਤੇ ਮਿਸਲ ਸ਼ਹੀਦਾਂ ਤਰਨਾ ਦਲ ਇਹ ਦੋ ਚੀਜ਼ਾਂ ਨਹੀਂ, ਇੱਕੋ ਹੀ ਚੀਜ਼ ਆ।
ਨਹੀਂ, ਹਾਂਜੀ।
ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਵੀ ਸ੍ਰੀਮਾਨ ਬਾਬਾ ਦੀਪ ਸਿੰਘ ਜੀ ਸ਼ਹੀਦ ਸੀ ਤੇ ਟਕਸਾਲ ਦੇ ਮੁਖੀ ਵੀ ਉਹ ਹੀ ਸੀ।
ਦੀਪ ਸਿੰਘ ਜੀ। ਜੀ।
ਇਹ ਠੀਕ ਹੈ, ਡਿਊਟੀਆਂ ਵੱਖਰੋ ਵੱਖਰੀਆਂ ਹੋ ਗਈਆਂ।
ਸੱਚ ਹੈ ਜੀ।
ਫਿਰ ਤੁਸੀਂ ਨਿਸ਼ਾਨ, ਧੌਂਸੇ, ਅਮਰ ਪ੍ਰਚਾਰ ਤੇ ਸ਼ਸਤਰ, ਘੋੜਾ ਜੋ ਵਹੀਰ ਆ, ਇਹ ਸਾਂਭ ਕੇ ਰੱਖਣਾ।
ਜੀ।
ਕੁਝ ਸਿੰਘਾਂ ਨੇ ਕਥਾ ਦੀ, ਕੀਰਤਨ ਦੀ, ਬਾਣੀ ਪੜ੍ਹਾਉਣ ਦੀ ਸੇਵਾ ਜਿਹੜੀ ਸੰਭਾਲ ਲਈ।
ਸੱਚ ਹੈ ਜੀ, ਸੱਚ ਹੈ।
ਇਹ ਮਰਜ਼ਾਦਾ ਵੀ ਇੱਕੋ ਹੀ ਸੀ, ਬਾਣਾ ਵੀ ਇੱਕੋ ਹੀ ਸੀ ਤੇ ਚੀਜ਼ ਵੀ ਇੱਕੋ ਹੀ ਸੀ, ਮੁੱਢਲੇ ਜਥੇਦਾਰ ਵੀ ਇੱਕੋ ਹੀ ਸੀ।
ਹਾਂਜੀ। ਹਾਂਜੀ।
ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖਾਂ ਦੇ ਵੀ ਦਰਸ਼ਨ ਕਰਨ ਦਾ ਦਾਸ ਨੂੰ ਸੁਭਾਗ ਪ੍ਰਾਪਤ ਹੋਇਆ।
ਵਾਹਿ।
ਉਹ ਬਹੁਤ ਮਰਜ਼ਾਦਾ ਏਦਾਂ ਸਾਰੀ ਤਕਰੀਬਨ ਜਿਹੜੀ ਸਰਬਲੋਹ ਦੀ ਮਰਜ਼ਾਦਾ, ਦਮਾਲੇ ਦੀ ਮਰਜ਼ਾਦਾ, ਏਦਾਂ ਹੋਰ ਸ਼ਾਸਤਰ ਵਾਸਤੇ ਦੀ ਮਰਜ਼ਾਦਾ ਬਹੁਤ ਤਕਰੀਬਨ ਨਿਹੰਗ ਸਿੰਘਾਂ ਨਾਲ ਮਿਲਦੀ ਜੁਲਦੀ।
ਜੀ।
ਦਮਦਮੀ ਟਕਸਾਲ ਦੇ ਮੁਖੀ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਸ਼, ਛੋਟਾ ਹੁੰਦਾ ਦਾਸ ਮਹਾਂਪੁਰਸ਼ਾਂ ਦੇ ਦਰਸ਼ਨ ਕਰਦਾ ਰਿਹਾ। ਛੋਟੀ ਉਮਰ 'ਚ ਹੀ ਦਾਸ ਜਥੇ ਵਿੱਚ ਤਾਂ ਨਹੀਂ ਰਿਹਾ, ਪਰ ਮਹੀਨਾ ਮਹੀਨਾ ਕਥਾ ਸਰਵਣ ਕਰਨ ਦਾ ਸਮਾਂ ਮਿਲਦਾ ਰਿਹਾ। ਸੰਤ ਗਿਆਨੀ ਕਰਤਾਰ ਸਿੰਘ ਜੀ ਮਹਾਂਪੁਰਸ਼ ਜਦੋਂ ਦੁਆਬੇ ਵਿੱਚ ਕਦੇ ਜਥਾ ਲੈ ਕੇ ਜਾਇਆ ਕਰਦੇ ਸਨ, ਜਾਂ ਪੰਜ ਸਿੰਘ ਹਰੀਆਂ ਬੇਲਾਂ ਭੇਜਣੇ ਜਾਂ ਆਪ ਦਰਸ਼ਨ ਦੇਣੇ, ਹੁਕਮ ਕਰਨਾ ਆਪਾਂ ਇਕੱਠੇ ਰਹਿਣਾ, ਜਿੰਨੇ ਚਿਰ ਦੁਆਬੇ 'ਚ ਜਥੇ ਰਹਿਣਾ ਵਿਚਰਨਾ, ਤੁਸੀਂ ਸਾਡੇ ਨਾਲ ਰਹਿਣਾ ਜੀ। ਇੱਦਾਂ ਮਹਾਂਪੁਰਸ਼ਾਂ ਦਾ ਪਿਆਰ ਹੋਇਆ ਕਰਦਾ ਸੀ। ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਸ਼ ਅਜੇ ਵਿਦਿਆਰਥੀ ਹੀ ਸਨ। ਉਹ ਤੋਂ ਬਾਅਦ ਫਿਰ ਜਦੋਂ ਟਕਸਾਲ ਦੀ ਜ਼ਿੰਮੇਵਾਰੀ ਸੰਭਾਲੀ ਤੇ 1978 ਦਾ ਖੂਨੀ ਸਾਕਾ ਹੋਇਆ, ਉਦੋਂ ਤੋਂ ਲੈ ਕੇ ਬਹੁਤ ਲੰਮੀ ਦਾਸਤਾਨ ਹੈ ਸਾਧ ਸੰਗਤ ਜੀ, 2-4 ਮਿੰਟਾਂ ਵਿੱਚ ਦੱਸੀ ਨਹੀਂ ਜਾ ਸਕਦੀ। ਉਹ ਹਿਰਦੇ ਤੇ ਦਿਲ ਤੇ ਲਿਖੀਆਂ ਹੋਈਆਂ ਗੱਲਾਂ ਕਦੀ ਭੁੱਲ ਨਹੀਂ ਸਕਦੀਆਂ। ਮਿਸਲ ਸ਼ਹੀਦਾਂ ਤਰਨਾ ਦਲ ਹਰੀਆ ਬੇਲਾ ਜਥੇਬੰਦੀ ਅਤੇ ਦਮਦਮੀ ਟਕਸਾਲ ਇੱਕੋ ਹੀ ਚੀਜ਼ ਹੈ। ਦਮਦਮੀ ਟਕਸਾਲ ਦੇ ਪਹਿਲੇ ਮੁਖੀ ਖਾਲਸੇ ਪੰਥ ਦੇ ਅਮਰ ਸ਼ਹੀਦ ਸ੍ਰੀਮਾਨ ਬਾਬਾ ਦੀਪ ਸਿੰਘ ਜੀ ਅਤੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਵੀ ਪਹਿਲੇ ਮੁਖੀ ਖਾਲਸੇ ਪੰਥ ਦੇ ਅਮਰ ਸ਼ਹੀਦ ਸ੍ਰੀਮਾਨ ਬਾਬਾ ਦੀਪ ਸਿੰਘ ਜੀ। ਇਹ ਨੌ ਮਾਸ ਦਾ ਰਿਸ਼ਤਾ ਨਾ ਕਦੀ ਟੁੱਟਿਆ, ਨਾ ਕਦੀ ਟੁੱਟਣਾ। ਸੋ ਸਾਧ ਸੰਗਤ ਜੀ, ਉਹਨਾਂ ਮਹਾਨ ਸ਼ਹੀਦਾਂ ਸਿੰਘਾਂ ਦੀ ਯਾਦ ਅੰਦਰ ਇੱਕ ਵਾਰੀ ਸਾਰੀ ਸੰਗਤ ਨੇ ਮੂਲ ਮੰਤਰ ਦਾ ਜਾਪ ਕਰਨਾ, ਕਿਉਂਕਿ ਸਮਾਂ ਥੋੜ੍ਹਾ। ਇੱਕ ਵਾਰੀ ਸਾਰਿਆਂ ਨੇ, ਕੋਈ ਐਸੀ ਰਸਨਾ ਵਾਂਝੀ ਨਾ ਰਹੇ ਜਿਹੜੀ ਨਾ ਬੋਲੇ, ਸਾਰਿਆਂ ਨੇ ਜਾਪ ਕਰਨਾ। ਸਾਰੇ ਬੋਲੋ। ਸਤਿਕਾਰਯੋਗ ਮਾਤਾਵਾਂ ਭੈਣਾਂ, ਮੂਲ ਮੰਤਰ ਸਾਹਿਬ ਜੀ ਦਾ ਇੱਕ ਵਾਰੀ ਜਾਪ ਕਰਕੇ, ਪੰਜ ਵਾਰੀ ਵਾਹਿਗੁਰੂ ਜੀ ਦਾ ਜਾਪ ਕਰਕੇ ਉਹਨਾਂ ਮਹਾਨ ਸ਼ਹੀਦਾਂ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰੀਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਪੇ ਨਾ ਜਾਣੈ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ।